ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੇ ਪਾਪਾ ਦੇ ਦੋਨੋਂ ਗੁਰਦੇ ਡੈਥ ਵਾ। ਮੇਰੇ ਪਾਪਾ ਠੀਕ ਨਹੀਂ ਆ। ਮੈਂ ਸਕੂਲੇ ਜਾਂਦਾ ਪਾਪਾ ਤੋਂ, ਸਕੂਲੇ ਜਾਣ ਲੱਗਿਆ ਪੈਸੇ ਨਹੀਂ ਹੈਗੇ, ਤਾਂ ਕਰਕੇ ਪਾਪਾ ਦੀ ਦੋ ਹਫ਼ਤੇ ਡਾਇਲਿਸਿਸ ਹੁੰਦੀ। ਸਾਡੇ ਕੋਲ ਪੈਸੇ ਨਹੀਂ ਹੈਗੇ। ਪਾਪਾ ਨੇ ਪਾਪਾ ਨੂੰ ਅੱਜ ਹਰ ਹੋਸਪਿਟਲ ਹਸਪੀਟਲ ਖਾਣ ਲੱਗੇ ਆ। ਪਲੀਜ਼ ਬੇਨਤੀ ਕਰਕੇ ਪੈਸੇ ਦੇ ਦਿਓ।
DHAN GURU RAMDAS ਜੀ, ਧੰਨ ਧੰਨ ਗੁਰੂ ਰਾਮਦਾਸ ਜੀ, ਧੰਨ ਗੁਰੂ ਰਾਮਦਾਸ ਜੀ ਦੀ ਪਿਆਰੀ ਸਾਧ ਸੰਗਤ ਜੀ। ਗੁਰਸਿੱਖ ਪਰਿਵਾਰ, ਅੰਮ੍ਰਿਤ ਛਕਿਆ ਹੋਇਆ ਅੰਮ੍ਰਿਤਧਾਰੀ ਸਿੰਘ ਆ ਸਾਡਾ ਤੇ ਗੁਰਦੇ ਖਰਾਬ ਹੋ ਗਏ ਆ। ਡਾਇਲਿਸਿਸ ਹੋਣੇ ਆ ਪਤਾ ਨਹੀਂ ਕਿੰਨਾ ਟਾਈਮ ਤੱਕ ਤੇ ਬਹੁਤ ਪੈਸਾ ਲੱਗ ਰਿਹਾ ਵੀਰ ਤੇ। ਦੋਸਤੋ, ਤੁਹਾਡਾ ਦਿੱਤਾ ਦਸਵੰਧ ਇਹ ਵੀਰ ਦੇ ਲੇਖੇ ਲੱਗ ਸਕਦਾ। ਦਸ, ਵੀਹ, ਪੰਜਾਹ, ਸੌ, ਪੰਜ ਸੌ ਜ਼ਰੂਰ ਦਸਵੰਧ ਭੇਜਿਓ ਤੇ ਇਹ ਜਿਹੜਾ ਵੀਰ ਆ ਬਿਲਕੁਲ ਠੀਕ ਹੋ ਜਾਏਗਾ, ਕਿਉਂਕਿ ਬੱਚਾ ਮਾਸੂਮ ਜਿਹਾ ਬੱਚਾ ਆ ਜਿਹੜਾ ਬੇਨਤੀ ਕਰਦਾ।